ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਭਾਈ ਅਮਰਤਪਾਲ ਦੇ ਹਵਾਲੇ ਨਾਲ ਵੱਡੀਆਂ ਖੁਸ਼ਖਬਰੀਆਂ ਸੁਣਨ ਨੂੰ ਮਿਲਣਗੀਆਂ ਕਿਉਂਕਿ ਉਹਨਾਂ ਦੀ ਰਿਹਾਈ ਜਿਹੜੀ ਹੈ ਹੁਣ ਉਹ ਯਕੀਨੀ ਹੋ ਗਈ ਹੈ ਔਰ ਅਗਲੇ 2027 ਦੇ ਵੀ ਜਿਹੜੇ ਉਹ ਸੀਐਮ ਹੋਣਗੇ ਪੰਜਾਬ ਦੇ ਇਹ ਚੀਜ਼ਾਂ ਕਿਸ ਤਰ੍ਹਾਂ ਪੋਸੀਬਲ ਹੋਣੀਆਂ ਹੈ ਕਿਸ ਤਰ੍ਹਾਂ ਇਹ ممکن ਹੋਣੀ ਹੈ ਇਹ ਜਦੋਂ ਤੁਸੀਂ ਵੀਡੀਓ ਦੇ ਵਿੱਚ ਸੁਣੋਗੇ ਤੁਹਾਡੇ ਆਪਣੇ ਹੋਸ਼ ਉੱਡ ਜਾਣਗੇ ਸੋ ਚੱਲ ਕੇ ਵੀਡੀਓ ਵੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬੀ ਉਹ ਸਾਸਰੀ ਕਾਲ ਜਿਵੇਂ ਕਿ ਭਾਈ ਅਮਰਪਾਲ ਸਿੰਘ 2027 ਦੇ ਵਿੱਚ ਮੁੱਖ ਮੰਤਰੀ ਬਣਨ ਜਾ ਰਿਹਾ ਤੇ ਜਿਹੜੀ ਅੱਜ ਤੁਹਾਨੂੰ ਮੈਂ ਖਬਰ ਸੁਣਾਉਣੀ ਆ ਇਹਦੇ ਨਾਲ ਪੂਰੀ ਸਰਕਾਰ ਵੀ ਹਿੱਲ ਸਕਦੀ ਹੈ ਕਿਉਂਕਿ ਇਹ ਖ਼ਬਰ ਹੀ ਐਸੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਵੱਡਾ ਝਟਕਾ ਲੱਗਣਾ 2027 ਦੇ ਵਿੱਚ ਇਹ ਗੱਲ ਪੂਰੀ ਤਰ੍ਹਾਂ ਪੱਕੀ ਹੋ ਗਈ ਹੈ ਕਿ ਜਿਹੜੀ ਟੱਕਰ ਉਸ ਦੀ ਕਾਂਗਰਸ ਦੇ ਨਾਲ ਰਹੂਗੀ ਭਾਈ ਅਮਰਪਾਲ ਸਿੰਘ ਦੀ ਔਰ ਪੂਰੇ ਪੱਕੇ ਤੌਰ ਤੇ ਇਹ ਦਾਵਾ ਕੀਤਾ ਗਿਆ ਹੈ ਕਿ ਅਮਰਪਾਲ ਸਿੰਘ ਡਿਬਰੂਗੜ੍ਹ ਦੇ ਵਿੱਚੋਂ ਜੇਲ੍ਹ ਦੇ ਵਿੱਚੋਂ ਨਿਕਲਣ ਤੋਂ ਬਾਅਦ ਜਿਹੜਾ ਪ੍ਰਦਰਸ਼ਨ ਹੋਣਾ ਪੰਜਾਬ ਦੇ ਵਿੱਚ ਐਨਐਸ ਵੀ ਟੁੱਟੂਗੀ ਰਿਹਾਈ ਵੀ ਹੋਊਗੀ ਉਹ ਵੀ ਤੁਹਾਡੇ ਨਾਲ ਮੈਂ ਸਾਰੀ ਗੱਲ ਸਾਂਝੀ ਕਰਨੀ ਹੈ ਔਰ ਜਿਹੜਾ ਇਹ ਪ੍ਰੋਸੀਜਰ ਪੂਰੀ ਜਨਨੀ ਰਣਨੀਤੀ ਹੈ ਕਿਵੇਂ ਬਣੀ ਹੈ ਇਹਨੂੰ ਸੁਣ ਕੇ ਤੁਹਾਡੇ ਵੀ ਹੋਸ਼ ਛੁੱਟ ਜਾਣਗੇ ਕਿ ਪੰਜਾਬ ਦਾ ਮੁੱਖ ਮੰਤਰੀ ਇਸ ਗੱਲ ਨੂੰ ਲੈ ਕੇ ਬੜੀ ਚਿੰਤਾ ਦੇ ਵਿੱਚ ਪੈ ਸਕਦਾ ਕਿਉਂਕਿ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਏ ਸੀ ਕਿਉਂਕਿ ਜਿਹੜੀ ਅਕਾਲੀ ਦਲ ਪਾਰਟੀ ਰਹੀ ਹੈ ਬਾਦਲ ਸਾਹਿਬ ਨੇ ਪੂਰੇ ਪੰਜ ਵਾਰ ਯਾਨੀ ਮੁੱਖ ਮੰਤਰੀ ਬਣੇ ਪੰਜਾਬ ਦੇ ਪਰ ਉਹਨਾਂ ਨੇ ਸਿੱਖਾਂ ਦੀ ਬੇਅਦਬੀ ਕਰਵਾਈ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ ਬਹੁਤ ਵੱਡੇ ਦੋਸ਼ੀ ਨੇ ਅਕਾਲ ਤਖਤ ਸਾਹਿਬ ਦੇ ਬਾਦਲ ਕੇ ਵੀ ਪੂਰਾ ਲਾਣਾ ਦੋਸ਼ੀ ਹੈ ਉਹਨਾਂ ਦਾ ਤੁਹਾਡੇ ਸਾਹਮਣੇ ਉਹਨਾਂ ਨੇ ਇਹ ਕਬੂਲਿਆ ਵੀ ਹੈ ਪਰ ਜਿਹੜੀ ਇਹ ਖਬਰ ਹੈ ਇਹ ਅਮਰਪਾਲ ਸਿੰਘ ਦੇ ਹੀ ਹੱਕ ਦੇ ਵਿੱਚ ਜਾਂਦੀ ਹੈ ਕਿਉਂਕਿ ਗੱਲ ਹੀ ਐਸੀ ਹੈ ਕਿ ਜਿਹੜੀ ਸਰਕਾਰ ਕਾਂਗਰਸ ਦੀ ਹੈ ਇਹਨਾਂ ਨੇ ਸਮਝੌਤਾ ਕੀਤਾ ਹੋਇਆ ਝਾੜੂ ਵਾਲਿਆਂ ਦੇ ਨਾਲ ਇਹ ਵੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਜਿਹੜੇ ਝਾੜੂ ਵਾਲੇ ਨੇ ਇਹਨਾਂ ਦੇ ਨਾਲ ਕਾਂਗਰਸ ਦਾ ਸਮਝੌਤਾ ਕਿਉਂਕਿ ਤੁਸੀਂ ਅਕਸਰ ਦੇਖਿਆ ਹੋਣਾ ਕਿ ਜਦੋਂ ਕੋਈ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਵਿਰੋਧੀ ਪਾਰਟੀਆਂ ਦਾ ਵਿਰੋਧ ਜ਼ਰੂਰ ਕਰਦੀਆਂ ਹੁੰਦੀਆਂ ਨੇ ਤੁਸੀਂ ਵੇਖਿਆ ਕਦੇ ਤੇ ਕਾਂਗਰਸ ਇਹਨਾਂ ਦਾ ਵਿਰੋਧ ਕਰਦੀ ਹੋਵੇ ਸਿਵਾਏ ਇਕੱਲੇ ਰਾਜੇ ਵੜਿੰਗ ਤੋਂ ਹੋਰ ਕੋਈ ਨੇਤਾ ਨਹੀਂ ਆਇਆ ਵੱਡਾ ਔਰ ਹੁਣ ਜਿਹੜੀ ਤੁਸੀਂ ਖਬਰ ਦੇਖੋਗੇ ਇਹਦੇ ਨਾਲ ਪੂਰੇ ਜਿਹੜੇ ਕਿ ਜਿੰਨੇ ਵੀ ਸਮਰਥਕ ਨੇ ਭਾਈ ਅਮਰਪਾਲ ਸਿੰਘ ਦੇ ਪੰਜਾਬ ਦੇ ਵਿੱਚ ਔਰ ਜਿੰਨੇ ਵੀ ਚਾਉਣ ਵਾਲੇ ਸਮਰਥਕ ਨੇ ਜਾਂ ਫਿਰ ਜਿਹੜੇ ਲੋਕ ਜੁੜੇ ਹੋਏ ਨੇ ਇਸ ਖਬਰ ਨੂੰ ਸੁਣ ਤੋਂ ਬਾਅਦ ਤੁਹਾਡੇ ਵੀ ਹੋਸ਼ ਛੁੱਟ ਜਾਣਗੇ ਕਿ ਮੁੱਖ ਮੰਤਰੀ ਖੁਸ਼ੀ ਦੀ ਗੱਲ ਆ ਉਹਨਾਂ ਲੋਕਾਂ ਦੇ ਲਈ ਕਿ ਪੰਜਾਬ ਦਾ ਮੁੱਖ ਮੰਤਰੀ ਬਣਨ ਜਾ ਰਹੇ ਨੇ ਭਾਈ ਅਮਰਪਾਲ ਸਿੰਘ ਰਿਹਾਈ ਬਾਰੇ ਵੀ ਗੱਲ ਕਰਾਂਗੇ ਪਹਿਲਾਂ ਖਬਰ ਸੁਣ ਲਓ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਸੁਣੋ ਅੱਜ ਜੀ ਪੰਜਾਬ ਦੇ ਵੱਡੇ ਰਾਜਨੀਤਿਕ ਮਹਾਰਾਜੀ ਮੈਨੇ ਰਿਪੋਰਟ ਪੜ੍ਹੀ ਹੈ ਉਹਨਾਂ ਵਿੱਚੋਂ ਉਹਨਾਂ ਨੇ ਗੱਲ ਸਿੱਧੇ ਤੋਰ ਤੇ ਕਹੀ ਹੈ ਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਗਿਣਨ ਤੇ ਅਕਾਲੀ ਜਨ ਨੂੰ ਇਨਾ ਕੌਨਫੀਡੈਂਸ ਹੋ ਗਿਆ ਕਿ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਕਹਿ ਲਓ ਕਿ ਸេរਾ ਮੁਕਤ ਕਰ ਦਿੱਤਾ ਹੈ ਉਹਨਾਂ ਦਾ ਕਹਿਣਾ ਇਹ ਰਿਪੋਰਟ ਵਿੱਚੋਂ ਇੱਲੀ ਵਿੱਚ ਜੋ ਉਹਨਾਂ ਸਰਕਾਰ ਕੀਤੀ ਉਸ ਤੋਂ ਉਹਨਾਂ ਨੇ ਅੰਦਾਜ਼ਾ ਲਾ ਲਿਆ ਕਿ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣੇਗੀ ਉਹਨਾਂ ਨੇ ਇਹ ਸਿਗਿਆ ਕਿ ਜਦੋਂ ਸਾਡੀ ਸਰਕਾਰ ਬੰਦੀ ਸੀ ਕਦੇ ਭਾਗ ਸਰਕਾਰ ਬੰਦੀ ਸੀ ਪੰਜਾਬ ਦੇ ਅਸੀਂ ਐਵੇਂ ਵਾਰੀਆਂ ਕਿ ਲੋਕੀ ਵਧੇ ਜਾਂਦੇ ਹੁੰਦੇ ਸੀ ਪਰ ਆਮ ਆਦਮੀ ਪਾਰਟੀ ਕਹਿੰਦੇ ਉਹਨੂੰ ਇਹ ਅੰਦਾਜ਼ਾ ਸੀਗਾ ਅਕਾਲੀ ਦਲ ਨੂੰ ਕਿ ਸਾਡੀ ਇਹਨਾਂ ਨੇ ਵੋਟਾਂ ਕੱਟ ਕੇ ਸਰਕਾਰ ਬਣਾਈ ਹੈ ਯਾਨੀ ਕਿ ਜਿਹੜੀ ਘਾਟਾ ਪਿਆ ਉਹ ਅਕਾਲੀ ਦਲ ਨੂੰ ਪਿਆ ਅਕਾਲੀ ਦੀਆਂ ਵੋਟਾਂ ਆਮ ਆਦਮੀ ਪਾਰਟੀ ਟ੍ਰਾਂਸਫਰ ਹੋਈਆਂ ਨੇ ਇਸ ਉਮੀਦ ਵਿੱਚ ਕਿ ਲੋਕੀ ਇਹ ਸਾਰੀ ਸਰਗਰਮੀ ਨੂੰ ਅੰਜਾਮ ਤਾਂ ਕਿ ਅਕਾਲੀ ਦਲ ਵੱਲੋਂ ਜਿਵੇਂ ਦੇਖਦੇ ਹੋ ਜੇ ਮੰਨ ਵੀ ਲਈਏ 30% ਕਿ ਆਮ ਆਦਮੀ ਪਾਰਟੀ ਨੇ ਕਾਲ ਜਲਜੀ ਤੁਲਕੇ ਵੋਟਾਂ ਕੱਟ ਕੇ ਬਣਾਈਆਂ ਨੇ ਤੇ ਮੁਕਾਬਲਾ ਹੁਣ ਸਿੱਧਾ ਹੀ ਹੋਵੇਗਾ ਨਾ ਹਰਦਾ ਨਹੀਂ ਤੇ ਮੁਕਾਬਲੇ ਵਿੱਚ ਹੁਣ ਖਡੂਰ ਸਾਹਿਬ ਤੋਂ ਜੋ ਮੈਂਬਰ ਆਫ ਪਾਰਲੀਮੈਂਟ ਅਮਰਪਾਲ ਸਿੰਘ ਨੇ ਉਹਨਾਂ ਦੀ ਪਾਰਟੀ ਸਾਹਮਣੇ ਆ ਚੁੱਕੀ ਹੈ ਹੋਰ ਕਈ ਤਰ੍ਹਾਂ ਦੇ ਅਕਾਲੀ ਲੱਗ ਹੋ ਚੁੱਕੇ ਨੇ ਐਨਾ ਸੁਖਾਲਾ ਹੋਵੇਗਾ ਕਿ ਦੁਬਾਰਾ ਸਾਰੀ ਵੋਟਾਂ ਨੂੰ ਆਪਣੇ ਆਮ ਆਦਮੀ ਪਾਰਟੀ ਤੋਂ ਕੱਟ ਕੇ ਅਕਾਲੀ ਆਪਣੇ ਟ੍ਰਾਂਸਫਰ ਕਰ ਲਵੇ ਜੀ ਦੇਖੋ ਇੱਥੇ ਦੋ ਗੱਲਾਂ ਨੇ ਅਕਾਲੀ ਦਲ ਬਾਦਲ ਉਹ ਪਾਰਟੀ ਸੀ ਜਿਨੇ ਸਿੱਖਾਂ ਦਾ ਵਿਸ਼ਵਾਸ ਜਿੱਤਿਆ ਵੀ ਤੇ ਸਮੇਂ-ਸਮੇਂ ਦੇ ਉੱਤੇ ਤੋੜਿਆ ਵੀ ਹਰ ਵਾਰ ਤਕਰੀਬਨ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ ਤੇ ਹਰ ਵਾਰ ਉਹਨਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਸ਼ਹਿਰਾਂ ਦੇ ਵਿੱਚ ਜਾ ਕੇ ਉਹ ਸਿੱਖਾਂ ਨੂੰ ਟਾਰਗੇਟ ਕੀਤਾ ਜਿਹੜੇ ਕਿਤੇ ਨਾ ਕਿਤੇ ਆਪਾਂ ਇਹ ਕਹੀਏ ਕਿ 1986 ਦੇ ਉਸ ਅਟੈਕ ਦੇ ਨਾਲ ਜਿਹੜੇ ਕਿਤੇ ਨਾ ਕਿਤੇ ਤਾਲੁਕਾਤ ਰੱਖਦੇ ਸੀ ਤਾਂ ਕੁੱਲ ਮਿਲਾ ਕੇ ਗੱਲ ਇਹ ਆ ਪੰਜਾਬ ਵਾਲਿਓ ਕਿ ਭਾਈ ਅਮਰਪਾਲ ਸਿੰਘ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਨ ਜਾ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਦਰਅਸਲ ਤੈ طے ਹੋ ਗਿਆ ਕਿ 2027 ਦੇ ਵਿੱਚ ਇਹਨਾਂ ਦਾ ਪੱਤਾ ਸਾਫ਼ ਹੀ ਹੈ ਕਿਉਂਕਿ ਇਹਨਾਂ ਨੇ ਕੋਈ ਵੀ ਕੰਮ ਪੰਜਾਬ ਦੇ ਵਿੱਚ 1% ਨਹੀਂ ਕੀਤਾ ਅੰਕੜੇ ਕੱਢਣ ਵਾਲੇ ਲੋਕ ਤਾਂ ਵੀ ਕਹਿ ਰਹੇ ਨੇ ਕਿ 10% ਪੰਜਾਬ ਦੇ ਵਿੱਚ ਐਕਟਿਵ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ 90% ਜਿਹੜਾ ਕਿ ਇਹਨਾਂ ਨੇ ਆਪਣਾ ਪੇਟ ਭਰਿਆ ਆਪਣੇ ਕਾਰਪੋਰੇਟ ਘਰਾਣਿਆਂ ਦੇ ਲਈ ਇਹਨਾਂ ਨੇ ਕੰਮ ਕੀਤੇ ਨੇ ਜਿਵੇਂ ਕਿ ਦਿੱਲੀ ਦਾ ਲਾਲਾ ਹੋ ਗਿਆ ਬਹੁਤ ਸਾਰੇ ਇਹਨਾਂ ਦੇ ਵਿੱਚ ਹੋਰ ਵੀ ਵੱਡੇ ਹੈਗੇ ਨੇ ਮੰਤਰੀ ਆਪਸ ਦੇ ਵਿੱਚ ਯਾਨੀ ਸਾਰਿਆਂ ਨੇ ਰਲ ਕੇ ਪੰਜਾਬ ਦਾ ਪੈਸਾ ਖਾਦਾ ਪੰਜਾਬ ਦੇ ਵਿੱਚ ਆਪਦੀ ਮਸ਼ਹੂਰੀ ਕੀਤੀ ਹੈ ਵੱਡੇ ਪੱਦਰ ਤੇ ਯਾਨੀ ਇਹਨਾਂ ਨੇ ਪੰਜਾਬ ਦੇ ਵਿੱਚ ਆਪਦੀਆਂ ਫਲੈਕਸਾਂ ਤੇ ਬਹੁਤ ਸਾਰਾ ਖਰਚਾ ਕੀਤਾ ਜਿਹਦੀ ਅਕਸਰ ਮੈਂ ਕਈ ਵਾਰ ਗੱਲ ਕੀਤੀ ਹੈ ਹੋਰ ਵੀ ਬਹੁਤ ਸਾਰੇ ਸੱਜਣਾਂ ਨੇ ਗੱਲ ਕੀਤੀ ਹੈ ਫਿਰ ਤੁਸੀਂ ਇਹ ਵੇਖੋ ਜਿਹੜੇ ਮੁੱਦਿਆਂ ਨੂੰ ਰੱਖ ਕੇ ਅਕਾਲੀ ਦਲ ਦੇ ਨਾਲ ਕੰਪੇਅਰ ਕਰਕੇ ਲੋਕ ਦੇਖ ਰਹੇ ਨੇ ਇਹਨਾਂ ਨੂੰ ਕਿਹੜੇ ਮੁੱਦਿਆਂ ਨੂੰ ਰੱਖ ਕੇ ਸਰਕਾਰ ਬਣਦੀ ਆ ਪੰਜਾਬ ਦੇ ਵਿੱਚ ਉਹਨਾਂ ਇੱਕ ਵੀ ਮੁੱਦਿਆਂ ਤੇ ਜੇਕਰ ਕਿਸੇ ਨੇ ਕੰਮ ਕੀਤਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿਉਂਕਿ ਚਿੱਟੇ ਦਾ ਮੁੱਦਾ ਰੱਖ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਉਂਦਾ ਭਗਵੰਤ ਮਾਨ ਇਹਨੂੰ ਪਤਾ ਸੀ ਕਿ ਪੰਜਾਬ ਦੇ ਲੋਕ ਚਿੱਟੇ ਤੋਂ ਦੁਖੀ ਨੇ ਤੇ ਕੇਜਰੀਵਾਲ ਵੀ ਤੁਹਾਨੂੰ ਅੱਜ ਦਿਖਾ ਚੁੱਕਿਆ ਉਹਦਾ ਅਸਲੀ ਚਿਹਰਾ ਮੈਂ ਇੱਕ ਵੀਡੀਓ ਪਾ ਚੁੱਕਿਆ ਮੈਂ ਤੁਹਾਨੂੰ ਥੋੜੀ ਜੀ ਗੱਲ ਦੱਸ ਦਿਆਂ ਉਹਦੇ ਵਿੱਚ ਬੰਦ ਕਮਰੇ ਦੇ ਵਿੱਚ ਜਦੋਂ ਜਨਤਾ ਦੇ ਵਿੱਚੋਂ ਜਾਂਦੇ ਨੇ ਫਿਰ ਕੀ ਕਰਦੇ ਨੇ ਉਹ ਮੈਂ ਵੀਡੀਓ ਪਾ ਚੁੱਕਿਆ ਤੁਸੀਂ ਦੇਖ ਵੀ ਸਕਦੇ ਹੋ ਪੂਰੀ ਜਾਨੀ ਮਜ਼ਾਕ ਉਡਾ ਰਹੇ ਨੇ ਜਨਤਾ ਦਾ ਕਿਵੇਂ ਆਪਾਂ ਟਾਰਗੇਟ ਕਰਨ ਜਨਤਾ ਨੂੰ ਉਹ ਵੀਡੀਓ ਪਾਈ ਹੈ ਮੈਂ ਇਹਨਾਂ ਦੀ ਅੱਜ ਤਾਂ ਦੇਖੋ ਪੰਜਾਬ ਦੇ ਵਿੱਚ ਉਹਨੂੰ ਪਤਾ ਸੀ ਅਰਵਿੰਦ ਕੇਜਰੀਵਾਲ ਨੂੰ ਕਿ ਮੁੱਦਾ ਕਿਹੜਾ ਹੈ ਮੈਂ ਪੰਜਾਬ ਦੇ ਲੋਕ ਜੂਜ ਰਹੇ ਸੀ ਚਿੱਟੇ ਤੋਂ ਜਨ ਇੰਨੇ ਅੱਕੇ ਹੋਏ ਸੀ ਪੰਜਾਬ ਦੀ ਜਨਤਾ ਕਿ ਕਿ ਘਰ ਦੇ ਵਿੱਚ ਮੌਤ ਹੋ ਰਹੀ ਸੀ ਲਗਾਤਾਰ ਅੱਜ ਵੀ ਹੋ ਰਹੀਆਂ ਨੇ ਥਮਿਆ ਨਹੀਂ ਮਾਮਲਾ ਬਲਕਿ ਵੱਧ ਗਿਆ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਹੈ ਤਾਂ ਇਹਨੇ ਵੇਖਿਆ ਵੀ ਪੀੜਤ ਲੋਕ ਕੱਲੇ ਚਿੱਟੇ ਤੋਂ ਨੇ ਪੰਜਾਬ ਦੀਆਂ ਮਾਵਾਂ ਭੈਣਾਂ ਬੜੀ ਲਹਿਰ ਉੱਠੀ ਸੀ ਉਸ ਵਕਤ ਫਿਰ ਇਹਨੇ ਇੱਕ ਮੁੱਦਾ ਬਣਾਇਆ ਤੇ ਲੋਕਾਂ ਨੂੰ ਕਿਹਾ ਕਿ ਪਹਿਲੇ ਨੰਬਰ ਤੇ ਇਹ ਨਹੀਂ 26 ਤਰੀਕ ਵੀ ਰੱਖੀ ਗਈ ਆ ਇਹ ਵੀ ਯਾਦ ਹੋਣਾ ਤੁਹਾਡੇ ਮੇਰੇ ਤਾਂ ਯਾਦ ਆ 26 ਤਰੀਕ ਰੱਖਤੀ ਤੇ ਉਸ ਤੋਂ ਬਾਅਦ ਸਰਕਾਰ ਬਣ ਜਾਂਦੀ ਆ ਪੰਜਾਬ ਦੇ ਅੰਦਰ ਤੇ ਫੇਰ ਇਹ ਮੁੱਦੇ ਵੀ ਭੁੱਲ ਜਾਂਦੇ ਨੇ ਫਿਰ ਕਹਿੰਦਾ ਮੈਂ ਬੇਅਦਮੀਆਂ ਤੇ ਕਾਨੂੰਨ ਪਾਸ ਕਰੂੰਗਾ ਬਣਾ ਦੂੰਗਾ ਉਹ ਵੀ ਨਹੀਂ ਅਜ ਤੱਕ ਹੋਇਆ ਫੇਰ ਉਸ ਤੋਂ ਬਾਅਦ ਮੁੱਦਾ ਧਰਿਆ ਕਹਿੰਦਾ ਮੈਂ ਮਤੇ ਪਾ ਕੇ ਜੇ ਸਰਕਾਰ ਦੇ ਵਿੱਚ ਆਉਣਾ ਜੇਲ੍ਹਾਂ ਦੇ ਵਿੱਚੋਂ ਬੰਦੀ ਸਿੰਘਾਂ ਨੂੰ ਕਢਾ ਕੇ ਲਿਆਉਂਗਾ ਤਾਂ ਤੁਸੀਂ ਦੇਖ ਲਓ ਬੰਦੀ ਸਿੰਘ ਕਿੰਨੇ ਕਢਾਤੇ ਨੇ ਇਹ ਸਾਰਾ ਤੁਹਾਡੇ ਸਾਹਮਣੇ ਆ ਕੋਈ ਬੰਦੀ ਸਿੰਘਾਂ ਦਾ ਮੋਰਚਾ ਕੋਈ ਕਿਸਾਨਾਂ ਦਾ ਮੋਰਚਾ ਕੋਈ ਅਮਰਪਾਲ ਸਿੰਘ ਦੀ ਗੱਲ ਕਰ ਲਓ ਜਾਂ ਫਿਰ ਕਿਤੇ ਹੋਰ ਵਰਗ ਦੀ ਮਜ਼ਦੂਰਾਂ ਦੀ ਗੱਲ ਕਰ ਲਓ ਕਿਹੜੇ ਵਰਗ ਨੂੰ ਇਹਨਾਂ ਦੀ ਸਫਲਤਾ ਮਿਲੀ ਹੋਵੇ ਕਿ ਭਾਈ ਅਸੀਂ ਤਾਂ ਠੀਕ ਹੈ ਮਜਦੂਰੀ ਦੀ ਗੱਲ ਕੋਈ ਨਹੀਂ ਕਰਦਾ ਮੈਂ ਕਿਸਾਨਾਂ ਨੂੰ ਵੀ ਕਹਿਣਾ ਚਾਹਨਾ ਵੀ ਜਿਵੇਂ ਤੁਸੀਂ ਨਾਹਰਾ ਲੈ ਕੇ ਚੱਲਦੇ ਹੋ ਵੀ ਕਿਸਾਨ ਮਜ਼ਦੂਰ ਇਕਤਾ ਤੇ ਫਿਰ ਤੁਸੀਂ ਆਪ ਦੀ ਐਮਐਸਪੀ ਦੇ ਭਾਈ ਗੱਲ ਕਰੀ ਜਾਂਦੇ ਹੋ ਮੈਂ ਤੁਹਾਡੇ ਹੱਕ ਦੇ ਵਿੱਚ ਲਗਾਤਾਰ ਬੋਲਦਾ ਰਹਿਣਾ ਤੇ ਤੁਸੀਂ ਮਜ਼ਦੂਰਾਂ ਦੀ ਕਿਹੜੀ ਗੱਲ ਸਰਕਾਰਾਂ ਤੋਂ ਮੰਗ ਕਰੋਗੇ ਮੰਨ ਲਈ ਸੰਘਰਸ਼ ਕਰਕੇ ਤੁਹਾਨੂੰ ਐਮਐਸਪੀ ਮਿਲ ਜਾਣੀ ਹੈ ਪਰ ਮਜ਼ਦੂਰਾਂ ਲਈ ਆਪਣੀ ਆਵਾਜ਼ ਬੁਲੰਦ ਕਰਨ ਵਾਲਾ ਕੋਈ ਅੱਗੇ ਆ ਕੇ ਦਿਖਾਵੇ ਕਿਸਾਨ ਕਿ ਬਿਨਾਂ ਲੱਖੇ ਸਦਾਨੇ ਤੋਂ ਮੈਨੂੰ ਐ ਲੱਗਦਾ ਪੰਜਾਬ ਦੇ ਵਿੱਚ ਕੋਈ ਕਿਸਾਨ ਗੱਲ ਨਹੀਂ ਕਰਦਾ ਸਾਰੇ ਆਪਦੇ ਐਮਐਸਪੀ ਤੇ ਲੱਗੇ ਹੋਏ ਨੇ ਸਾਰੇ ਆਪਣੀਆਂ ਮੰਗਾਂ ਮਨਾਉਣ ਤੇ ਲੱਗੇ ਹੋਏ ਨੇ ਸਰਕਾਰਾਂ ਦੇ ਵਿਰੁੱਧ ਪਰ ਕਿਸੇ ਨੇ ਆਵਾਜ਼ ਉਠਾਈ ਆ ਮਜ਼ਦੂਰ ਦੇ ਲਈ ਇਹ ਵੀ ਜ਼ਰੂਰ ਕਰੋ ਕਿਉਂਕਿ ਲੱਖਾ ਸਦਾਨਾ ਕੱਲਾ ਪੰਜਾਬ ਦੇ ਵਿੱਚ ਜਿਹੜਾ ਮਜ਼ਦੂਰੀ ਦੀ ਗਰੀਬੀ ਦੀ ਦਲਤਾਂ ਦੀ ਗੱਲ ਕਰਦਾ ਤਾਂ ਪੰਜਾਬ ਵਾਲੇ ਜਿੰਨੇ ਵੀ ਹੁਣ ਤੁਸੀਂ ਪੰਜਾਬੀ ਸਾਡੇ ਭਰਾ ਦੇਖ ਰਹੇ ਹੋ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜਰੂਰ ਕਰਨਾ ਤਾਂ ਕਿ ਹੋਰ ਬਹੁਤ ਸਾਰੇ ਸਾਡੇ ਲੋਕਾਂ ਦੇ ਵਿੱਚ ਪਹੁੰਚੇ ਔਰ ਜਿੰਨੇ ਨਵੇਂ ਹੁੰਨੇ ਆ ਤੁਸੀਂ ਭੈਣ ਭਰਾ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲਿਆ ਕਰੋ